ਭਗਤ ਸਿੰਘ ਜੀ ਦਵਾਬੀ, ਭਗਤ ਸਿੰਘ ਜੀ ਦਵਾਬੀ ਰੈਲ ਮਾਜਰੇ ਵੱਲ ਰਵਾਨਾ ਹੋ ਚੁੱਕੇ ਨੇ, ਭਾਰੀ ਪੁਲਿਸ ਵੱਲ ਤਾਇਨਾਤ ਤੇ ਸਿੱਖਾਂ ਨੂੰ ਪਹੁੰਚਣ ਦੀ ਅਪੀਲ। ਕਹਿੰਦੇ ਅਸੀਂ ਪਿੰਡ ਜਾ ਕੇ ਦੱਸਾਂਗੇ ਉਹਨਾਂ ਨੂੰ ਕਿਵੇਂ ਸਰਦਾਰਾਂ ਨੂੰ ਗਾਲਾਂ ਕੱਢਦੇ ਹੋਏ। ਭਗਤ ਸਿੰਘ ਦਵਾਬੀ, ਉਹਨਾਂ ਦੇ ਨਾਲ ਹੋਰ ਸਿੱਖ ਜਥੇਬੰਦੀਆਂ ਉਹਨਾਂ ਦੇ ਪਿੰਡ ਵੱਲ ਰਵਾਨਾ ਹੋ ਚੁੱਕੇ ਨੇ। ਦੇਖਦੇ ਹਾਂ ਕੀ ਹੁੰਦਾ। ਕਰੋ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ। ਇੱਧਰ ਵੀ ਭਾਰੀ ਪੁਲਿਸ ਵੱਲ ਤਾਇਨਾਤ ਕੀਤਾ ਗਿਆ ਹੈ। ਆ ਗਏ ਕਿਹੜੇ ਜ ਕਹਿੰਦੇ ਪ੍ਰਵਾਸੀਆਂ ਨੂੰ ਅਸੀਂ ਹੁਣ ਆਮੋ ਸਾਹਮਣੇ ਵੱਢਾਂਗੇ। ਸਿੱਖ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ। ਤਸਵੀਰਾਂ ਤੁਹਾਡੇ ਕੋਲ। ਹੁਣ ਮੈਂ ਪ੍ਰੇਮ ਨਗਰ ਪਹੁੰਚਿਆ ਹਾਂ ਤੇ ਮੋਟਰਸਾਈਕਲ ਲਾਉਂਦੇ ਆ ਹੁਣ ਕਰ। ਇੱਧਰ ਦੇਖੋ, ਭਾਰੀ ਪੁਲਿਸ ਬਲ ਤਾਇਨਾਤ, ਇੱਥੋਂ ਦੇ ਰਹਿਣ ਵਾਲੇ ਨੇ ਉਹ। ਬਾਈ ਜੀ ਮਾੜਾ ਜਾ ਵਿੱਚੇ ਲਾਈਵ।